ਮੋਦੀ ਨੇ ਗੱਲ ਸਪਸ਼ਟ ਸਾਬਤ ਕਰ ਦਿੱਤੀ ਹੈ ਕਿ ਉਹ ਅੰਬਾਨੀ ਅਡਾਨੀ ਦਾ ਚਮਚਾ ਹੈ। ਉਹ ਦੇਸ਼ ਦਾ ਪੀਐਮ ਨਹੀਂ ਹੈ। ਅਗਰ ਦੇਸ਼ ਦਾ ਪ੍ਰਧਾਨ ਮੰਤਰੀ ਹੁੰਦਾ ਨਾ, ਤੇ ਕਿਸਾਨਾਂ ਦੀ ਗੱਲ ਸੁਣਦਾ। ਹੁਣ ਉਹ ਅੰਬਾਨੀ ਅਡਾਨੀ ਦਾ ਚਮਚਾ ਬਣ ਚੁੱਕਿਆ, ਉਹਨਾਂ ਦਾ ਗੋਲਾ ਬਣ ਚੁੱਕਿਆ, ਉਹਨਾਂ ਦਾ ਨੌਕਰ ਬਣ ਚੁੱਕਿਆ ਵੀ ਉਹਨਾਂ ਦੇ ਹੱਕ 'ਚ ਹੀ ਖੜ੍ਹਾ, ਹਜੇ ਤੱਕ ਵੀ ਅੜਿਆ ਹੋਇਆ ਹੈ। ਮੋਦੀਆ, ਇਹ ਤੇਰੀ ਗੱਲ ਗਲਤ ਹੈ, ਤੇਰਾ ਵਹਿਮ ਹੈ, ਕਿਉਂਕਿ ਹੁਣ ਪੰਜਾਬ ਜਾਗ ਉੱਠਿਆ ਹੈ। ਜੇ ਤੂੰ ਇਹ ਕਾਨੂੰਨ ਵਾਪਸ ਨਾ ਲਏ ਤੇ ਦਿੱਲੀ ਨੱਪਾਂਗੇ ਤੇ ਤੈਨੂੰ ਭਜਾਵਾਂਗੇ ਦਿੱਲੀ ਚੋਂ। ਅੰਬਾਨੀ ਅਡਾਨੀ ਦੇ ਕੁੱਤਿਆ, ਉਹਨਾਂ ਦੀ ਗੁਲਾਮੀ ਕਰੀਂ, ਉਹਨਾਂ ਕੋਲ ਹੀ ਜਾਵੀਂ, ਤੈਨੂੰ ਭਜਾਵਾਂਗੇ ਦਿੱਲੀ ਦੇ ਵਿੱਚੋਂ। ਮੋਦੀ, ਸੁਧਰ ਜਾ, ਤੇਰਾ ਟਾਈਮ ਮਾੜਾ ਆ ਗਿਆ, ਬੰਦਾ ਬਣ ਜਾ। ਅੰਬਾਨੀ ਅਡਾਨੀ ਦਾ ਚਮਚਾ ਨਾ ਬਣ, ਕੁਝ ਦੇਸ਼ ਦਾ ਸੋਚ। ਇੱਕੋ ਗੱਲ ਤੇ ਅੜਿਆ ਪਿਆ ਕਿ ਤੂੰ ਕਾਨੂੰਨ ਵਾਪਸ ਨਹੀਂ ਲੈਣੇ, ਤੇ ਉਹੀ ਗੱਲ ਸਾਡੀ ਵੀ ਅਸੀਂ ਕਾਨੂੰਨ ਵਾਪਸ ਕਰਾ ਕੇ ਦਿੱਲੀਓਂ ਮੁੜਨਾ ਹੈ। ਯਾਦ ਰੱਖੀਂ ਛੜਿਆ, ਚਾਹ ਵਾਲਿਆ।